waheguru Sahib ji. Satnam waheguru Sahib ji. ਬਲਿਹਾਰੀ ਗੁਰ ਆਪਣੈ ਦਿਹਾੜੀ ਸਦਵਾਰ ਕੀਏ ਕਰਤ ਨ ਲਾਗੀ ਵਾਰ।
ਕੀਏ ਤਨਾ ਲਾਗੀ ਵਾਰ।
ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ।
ਰਜ ਚੜੇ ਹਜ਼ਾਰ
ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਤੇ ਚਾਨਣ ਹੁੰਦਿਆਂ ਘੋਰ ਅੰਧਾਰ। ਸਤਨਾਮ ਸ੍ਰੀ waheguru ਸਾਹਿਬ ਜੀ। ਕਰਨ ਕਰਾਵਨ ਕਰਨੇ ਹਾਰ, ਇਸ ਕਾ ਹਾਥ ਕਹਾ ਵਿਚਾਰ। waheguru ਜੀ ਕਾ khalsa, waheguru ਜੀ ਕੀ ਫਤਿਹ।
waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ srigurugranthsahibji ਮਹਾਰਾਜ, ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ, ਚਵਰ ਛਤਰ takht ਦੇ ਮਾਲਕ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਉੱਪਰ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਨਿਤਨੇਮ ਗੁਰਬਾਣੀਆਂ, ਗੁਰੂ ਕਾ ਹਰ ਜਸ ਕੀਰਤਨ, ਸਤਿਗੁਰੂ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਹੋਈ। ਵਡਭਾਗੀ ਗੁਰਮੁਖਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕਰਕੇ ਗੁਰੂ ਕਾ ਹਰ ਜਸ ਗਾ ਸੁਣ ਕੇ ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕਰਕੇ ਹਾਜ਼ਰੀ ਲਵਾਉਣਾ ਕੀਤੀ ਹੈ। ਹੁਣ ਕੁਝ ਸਮੇਂ ਵਾਸਤੇ ਹੀ ਜੋ ਲੜੀਵਾਰ ਪਾਵਨ gurbani ਦੀ ਕਥਾ ਵਿਚਾਰ ਪ੍ਰਾਰੰਭ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਜੋ ਬਾਰ੍ਹਵੀਂ ਅਸ਼ਟਪਦੀ ਹੈ, ਸੋ ਉਸ ਦੇ ਛੇਵੇਂ ਪਦੇ ਵਿੱਚ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਉਸ ਦੀ ਆਪਾਂ ਵਿਚਾਰ ਕਰੀਏ। ਨਾਲ ਨਾਲ ਅੱਜ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਲਾ ਪ੍ਰੀਤਮ ਸਤਿਗੁਰੂ ਜੀ, ਤਿਨਾਂ ਦਾ ਜੋ ਅਵਤਾਰ ਪੁਰਬ ਹੈ, ਤਿਸ ਦੀਆਂ ਸਮੂਹ ਸੰਗਤਾਂ ਨੂੰ ਸਮੂਹ ਜਥੇ ਵੱਲੋਂ, ਮਹਾਂਪੁਰਖਾਂ ਵੱਲੋਂ ਲੱਖ ਲੱਖ ਵਧਾਈਆਂ ਹੋਣ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਨਾਮ ਲੈਣ ਕਰਕੇ ਸਾਰੇ ਦੁੱਖਾਂ ਦਰਦਾਂ ਦਾ ਨਾਸ ਹੁੰਦਾ ਹੈ ਔਰ ਸਤਿਗੁਰੂ ਜੀ ਪ੍ਰਕਾਸ਼ ਕਰਨ ਵਾਲੇ, ਗਿਆਨ ਦੇਣ ਵਾਲੇ ਹਨ। ਇਹੋ ਜਿਹੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਅਵਤਾਰ ਦਿਹਾੜਾ ਹੈ। ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੋ ਪਿਤਾ ਗੁਰੂ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਔਰ ਮਾਤਾ ਕ੍ਰਿਸ਼ਨ kaur ਜੀ ਹਨ। ਇਸੇ ਤਰ੍ਹਾਂ ਬਾਬਾ ਰਾਮ ਰਾਏ ਜੀ ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਵੱਡੇ ਭਰਾ ਹਨ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰ ਕਰਕੇ ਜੋ ਗੁਰਤਾ ਗੱਦੀ ਜਿਸ ਵੇਲੇ ਪ੍ਰਾਪਤ ਕੀਤੀ ਹੈ, ਉਸ ਵੇਲੇ ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਵੱਖਰੀ ਇੱਕ ਰੀਤ ਚਲਾ ਦਿੱਤੀ ਔਰ ਇਹ ਜਣਾ ਦਿੱਤਾ ਕਿ guru ਜੋ ਹਨ, ਜਿਨ੍ਹਾਂ ਨੂੰ ਸਰੀਰ ਦੇ ਨਾਲ ਤੋਲਿਆ ਜਾਂ ਮਿਣਿਆ ਨਹੀਂ ਜਾ ਸਕਦਾ, ਸਤਿਗੁਰੂ ਜੀ ਪ੍ਰਕਾਸ਼ ਸਰੂਪ ਹਨ। ਭਾਵੇਂ ਸਤਿਗੁਰਾਂ ਦੀ ਅਵਸਥਾ ਜੋ ਦੁਨਿਆਵੀ ਉਮਰ ਹੈ ਸੋ ਉਹ ਬਾਲਕਾਂ ਵਾਲੀ ਹੈ, ਪਰ ਸੱਚੇ ਪਾਤਸ਼ਾਹ ਜੀ ਦੇ ਪਾਸ ਜੋ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਰਹਿਮਤ ਹੈ ਜਾਂ ਵਾਕ ਸਿੱਧੀ ਹੈ, ਜਾਂ ਕਹਿੰਦੇ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਦਾ ਇੰਨਾ ਪ੍ਰਭਾਵ ਹੈ ਕਿ ਸਤਿਗੁਰੂ ਜੀ ਨੂੰ ਤੱਕਦਿਆਂ ਹੀ ਮਨ ਨੂੰ ਸ਼ਾਂਤੀ ਆਉਂਦੀ ਔਰ ਸਤਿਗੁਰੂ ਜੀ ਦਾ ਇੰਨਾ ਸੁੰਦਰ ਸਰੂਪ ਹੈ ਔਰ ਸਤਿਗੁਰੂ ਜੀ ਮੁਖ ਤੋਂ ਬਚਨ ਬੋਲਦੇ ਹਨ ਔਰ ਗੁਰੂ ਕੀ ਸੰਗਤ ਸੁਣ ਕਰਕੇ ਨਿਹਾਲ ਹੁੰਦੀ ਹੈ। ਇਹੋ ਜਿਹੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਜੀਵਨ ਵਿੱਚੋਂ ਆਪਾਂ ਇਹ ਕਈ ਵਾਰ ਸਾਖੀ ਸਰਵਣ ਕੀਤੀ ਕਿ guru ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਛੱਜੂ ਝੀਵਰ ਵਰਗਿਆਂ ਨੂੰ ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦੀ ਸੋ ਇਹਨਾਂ ਪਰਖ ਕਰਨੀ ਚਾਹੀ ਜਾਂ ਤਰਕ ਕੀਤੀ ਸੀ ਪੰਡਤ ਵਿਦਵਾਨਾਂ ਨੇ, ਤੇ ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਜੋ ਅਗਿਆਨੀ ਔਰ ਮੂੜ ਮਤ ਵਾਲਾ ਛੱਜੂ ਚੀਵਰ ਹੈ, ਉਸ ਦੇ ਸਿਰ ਦੇ ਉੱਪਰ ਛੜੀ ਰੱਖ ਕਰਕੇ ਉਸ ਨੂੰ ਗਿਆਨ ਕਰਵਾ ਦਿੱਤਾ ਹੈ। ਇਹੋ ਜਿਹੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਕੀ ਸੰਗਤ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਮਨੁੱਖ ਆਉਂਦੇ, ਵੱਖੋ ਵੱਖਰੀ ਭਾਵਨਾ ਲੈ ਕਰਕੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਬਰਾਬਰਤਾਈ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹਨ, ਭਾਈ ਗੋਂਦਾ ਨਾਮੀ ਸਿੱਖ ਨੇ ਜੇ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਉਸ ਦਾ ਜਿਹੜਾ ਜੀਵਨ ਹੈ ਉਹ ਬਦਲਣ ਦਾ ਜਿਹੜਾ ਉਪਦੇਸ਼ ਦਿੱਤਾ ਹੈ। ਉਹ ਉੱਥੇ ਕਹਿੰਦੇ ਇਸ ਤਰ੍ਹਾਂ ਲਿਖਿਆ ਕਿ ਉਹ ਜੋ ਸਤਿਗੁਰਾਂ ਦੇ ਪਾਸ ਆਇਆ, ਉਸ ਨੂੰ ਜੂਆ ਆਦਿ ਖੇਡਣ ਦੀ ਜਾਂ ਨਸ਼ਾ ਆਦਿ ਕਰਨ ਦੀ ਜਿਹੜੀ ਭੈੜੀ ਆਦਤ ਲੱਗੀ ਹੋਈ ਹੈ, ਉਸ ਨੂੰ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦੇ ਕਰਕੇ ਸਿੱਧੇ ਰਸਤੇ ਪਾਉਣਾ ਕੀਤਾ ਹੈ। ਔਰ ਇਸੇ ਤਰ੍ਹਾਂ ਇੱਕ ਮਾਝੇ ਦੀ ਇਲਾਕੇ ਤੋਂ ਸੰਗਤ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਕੀਰਤਪੁਰ ਸਾਹਿਬ ਗਈ ਹੈ ਔਰ ਨਾਲ ਸੰਗਤ ਦੇ ਵਿੱਚ ਮਿਲ ਕਰਕੇ ਜਸਵੰਤ ਰਾਏ ਨਾਮੀ ਮਨੁੱਖ ਜਿਹੜਾ ਚੋਰੀ ਕਰਨ ਦੀ ਜਿਸ ਨੂੰ ਆਦਤ ਹੈ, ਉਸ ਨੇ ਵਿਚਾਰਿਆ ਸਤਿਗੁਰੂ ਜੀ ਦੇ ਪਾਸ ਬਹੁਤ ਹੀ ਸੰਗਤ ਵੱਡੀ ਗਿਣਤੀ ਵਿੱਚ ਜਾ ਰਹੀ ਹੈ, ਉੱਥੇ ਚੋਰੀ ਕਰਨਾ ਸੌਖਾ ਹੋਵੇਗਾ। ਆਪਣੇ ਸੁਭਾਅ ਦੇ ਮੁਤਾਬਕ ਸੰਗਤ ਦੇ ਨਾਲ ਮਿਲ ਕਰਕੇ ਇਹ ਜਸਵੰਤ ਰਾਏ ਨੇ ਸਤਿਗੁਰਾਂ ਦੇ ਪਾਸ ਜਾਣਾ ਕੀਤਾ ਹੈ। ਔਰ ਉਸ ਵੇਲੇ ਸਤਿਗੁਰੂ ਜੀ ਦੇ ਜਦੋਂ ਜਾ ਕਰਕੇ ਦਰਸ਼ਨ ਦੀਦਾਰ ਕੀਤੇ ਹਨ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ। ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚੋਂ ਇਹ ਬਚਨ ਸੁਣਾ ਦਿੱਤੇ, ਚੋਰ ਕੀ ਹਮ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਇਹ ਬਚਨ ਸੁਣ ਕਰਕੇ ਸਤਿਗੁਰੂ ਜੀ ਨੇ ਆਪਣੀ ਜੋ ਅੰਤਰਜਾਮਤਾ ਹੈ ਉਹ ਪ੍ਰਗਟ ਕੀਤੀ ਹੈ। ਪੂਰੇ ਸਤਿਗੁਰਾਂ ਨੇ ਸੋ ਆਪਣੀ ਕਿਰਪਾ ਦ੍ਰਿਸ਼ਟੀ ਇਸ ਜਸਵੰਤ ਰਾਏ ਉੱਪਰ ਕੀਤੀ। ਸੋ ਉਸ ਨੇ ਸਤਿਗੁਰੂ ਜੀ ਤੋਂ ਖਿਮਾ ਮੰਗੀ, ਸੱਚੇ ਪਾਤਸ਼ਾਹ ਜੀ ਮੈਂ ਭੁੱਲ ਕਰਕੇ ਮਾੜੀ ਭਾਵਨਾ ਦੇ ਨਾਲ ਸੰਗਤ ਵਿੱਚ ਆਇਆ ਸਾਂ, ਕਿਰਪਾ ਕਰੋ ਆਪ ਜੀ ਇਹ ਦੋਸ਼ ਮੇਰਾ ਬਖਸ਼ ਦੇਵੋ, ਅੱਗੇ ਤੋਂ ਰਹਿਮਤ ਕਰਨੀ। ਸੋ ਉਸ ਨੂੰ ਸੱਚੇ ਪਾਤਸ਼ਾਹ ਜੀ ਨੇ ਸਿੱਧੇ ਰਸਤੇ ਪਾ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਔਰ ਰੋਗੀਆਂ ਦੇ ਰੋਗ ਸੱਚੇ ਪਾਤਸ਼ਾਹ ਜੀ ਖੰਡਨ ਵਾਲੇ ਹਨ। ਸੋ ਜੋ ਵਿਪਰ ਹਨ, ਬ੍ਰਾਹਮਣ ਲੋਕ, ਤਿਨਾਂ ਨੇ ਸਤਿਗੁਰੂ ਜੀ ਦਾ ਜਾਸ ਜਿਸ ਵੇਲੇ ਸੁਣਿਆ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਨਿੱਤ ਜਿਹੜੇ ਕਰਮ ਹਨ, ਤਿਨਾਂ ਦੇ ਵਿੱਚ ਇਹ ਲਿਖਿਆ ਮਿਲਦਾ ਕਿ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਕਾ ਜੋ ਨੇਮ ਹੈ ਉਸ ਨੂੰ ਨਿਭਾ ਕਰਕੇ ਜਿਸ ਵੇਲੇ ਗੁਰੂ ਕੀ ਸੰਗਤ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ ਪਾਲਕੀ ਸਾਹਿਬ ਦੇ ਵਿੱਚ ਸ਼ੋਭਿਤ ਹੋ ਕਰਕੇ ਬਾਹਰ ਨਗਰ ਦੇ ਵਿੱਚ ਨਿਕਲਦੇ, ਤੇ ਇਹ ਜਿਹੜੇ ਬ੍ਰਾਹਮਣ ਸਨ, ਇਹਨਾਂ ਨੇ ਸਤਿਗੁਰੂ ਜੀ ਦੇ ਅੱਗੇ ਇੱਕ ਜੋ ਮਨੁੱਖ ਹੈ ਸੋ ਰੋਗੀ, ਉਸ ਨੂੰ ਲਿਟਾ ਦਿੱਤਾ ਲਿਆ ਕਰਕੇ, ਤੇ ਉਸ ਨੇ ਸਤਿਗੁਰਾਂ ਦੇ ਅੱਗੇ ਇਹ ਬੇਨਤੀ ਕੀਤੀ, ਰੋਗੀ ਕਾ ਪ੍ਰਭ ਖੰਡੋ ਰੋਗ, ਸੱਚੇ ਪਾਤਸ਼ਾਹ ਜੀ ਮੇਰਾ ਕੋਈ ਰੋਗ ਹੈ, ਆਪ ਜੀ ਕਿਰਪਾ ਕਰਕੇ ਦੂਰ ਕਰ ਦੇਵੋ। ਉਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਪਾਲਕੀ ਸਾਹਿਬ ਦੇ ਵਿੱਚੋਂ ਹੇਠਾਂ ਉਤਰ ਕਰਕੇ ਸੱਚੇ ਪਾਤਸ਼ਾਹ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਇੱਕ ਜੋ ਸਤਿਗੁਰੂ ਜੀ ਨਿਜ ਹੱਥਾਂ ਦੇ ਨਾਲ ਵਰਤਣ ਵਾਲਾ ਰੁਮਾਲ ਹੈ ਸੱਚੇ ਪਾਤਸ਼ਾਹ ਜੀ ਦੇ ਪਾਸ, ਉਸ ਰੋਗੀ ਨੂੰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਉਸ ਦੇ ਜੋ ਮੁਖ ਉੱਪਰ ਸਤਿਗੁਰੂ ਜੀ ਨੇ ਫੇਰਿਆ, ਤੇ ਉਹ ਜਿਹੜਾ ਕੋਹੜੀ ਔਰ ਰੋਗੀ ਮਨੁੱਖ ਹੈ ਉਸ ਨੂੰ ਸੱਚੇ ਪਾਤਸ਼ਾਹ ਜੀ ਨੇ ਨਵਾਂ ਨਿਰੋਆ ਕਰ ਦਿੱਤਾ ਹੈ। ਤੰਦਰੁਸਤੀ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਹਿੰਦੇ ਨਾਮ ਲੈਣ ਦੇ ਨਾਲ ਹੀ ਕਿੰਨੇ ਦੁੱਖ ਰੋਗ ਹੋਣ ਤੇ ਉਹ ਸਤਿਗੁਰੂ ਜੀ ਖਤਮ ਕਰਨ ਦੀ ਸਮਰੱਥਾ ਰੱਖਦੇ ਹਨ। ਐਸੀ ਬਖਸ਼ਿਸ਼ ਦੇ ਮਾਲਕ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਜੋ ਪਾਵਨ ਅਵਤਾਰ ਦਿਹਾੜਾ ਤੇ ਇਸ ਦੀਆਂ ਸਾਰੀ ਸੰਗਤ ਨੂੰ ਫਿਰ ਤੋਂ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ ਜਿੱਥੇ ਆਪ ਜੀ ਇਸ ਸਰੀਰ ਦੇ ਰੋਗ ਮਿਟਾਉਣ ਵਾਲੇ, ਉੱਥੇ ਮਨ ਨੂੰ ਅਰੋਗ ਕਰਕੇ ਸੇਵਾ ਸਿਮਰਨ ਦੀ ਦਾਤ ਕਿਰਪਾ ਕਰਕੇ ਬਖਸ਼ਿਸ਼ ਕਰੋ। ਸੋ ਹੁਣ ਕੁਝ ਸਮੇਂ ਵਾਸਤੇ ਹੀ ਜੋ ਲੜੀਵਾਰ ਪਾਵਨ gurbani ਦੀ ਵਿਚਾਰ ਹੈ ਉਸ ਨੂੰ ਸਰਵਣ ਕਰੀਏ ਜੀ।
ਕਰਨ ਕਰਾਵਣ ਕਰਨੇ ਹਾਰ।
ਕਰਨ ਕਰਾਉਣ ਵਾਲਾ ਕਹਿੰਦੇ ਉਹ ਪਰਮੇਸ਼ਰ akaal ਪੁਰਖ waheguru ਹੈ, ਜਿਸ ਨੇ ਇਹ ਕਹਿੰਦੇ ਸਾਰੀ ਰਚਨਾ ਆਪਣੇ ਇੱਕ ਹੁਕਮ ਦੇ ਨਾਲ ਹੀ ਸੋ ਕੀਤੀ ਹੋਈ ਹੈ, ਔਰ ਉਹੀ ਸਦਾ ਸਲਾਮਤ ਜਿਹੜਾ ਨਿਰੰਕਾਰ akaal ਪੁਰਖ waheguru ਹੈ।
ਜਿਹੜਾ ਸਦਾ ਸਲਾਮਤ ਰਹਿਣ ਵਾਲਾ, ਉਹੀ ਇਸ ਸ੍ਰਿਸ਼ਟੀ ਨੂੰ ਚਲਾ ਸਕਦਾ। ਵੇਖੋ, ਮਨੁੱਖ ਦਾ ਇਸ ਸੰਸਾਰ ਵਿੱਚ ਆਉਣਾ ਜਾਣਾ ਬਣਿਆ ਹੋਇਆ, ਪਰ ਉਹ ਅਕਾਲ ਪੁਰਖ ਵਾਹਿਗੁਰੂ ਜਿਸ ਦੇ ਹੁਕਮ ਵਿੱਚ ਸਭ ਕੁਝ ਹੁੰਦਾ, ਉਹ ਸਦਾ ਹੀ ਸਲਾਮਤ, ਸਦਾ ਰਹਿਣ ਵਾਲਾ, ਸਦਾ ਹੀ ਕਰਨਹਾਰ ਸਮਰੱਥ ਹੈ।
ਇਸ ਕੈ ਹਾਥ ਕਹਾ ਵਿਚਾਰ।
ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹੀ ਕਹਿੰਦੇ ਸਾਰੀ ਸਮਰੱਥਾ ਦਾ ਮਾਲਕ ਹੈ। ਇਸ ਜੀਵ ਦੇ ਹੱਥ ਵਿੱਚ ਕੀ ਹੈ? ਕੁਝ ਵੀ ਨਹੀਂ। ਭਾਵੇਂ ਕਹਿੰਦੇ ਵਿਚਾਰ ਕਰਕੇ ਵੇਖ ਲਵੋ, ਨਿਰਣਾ ਕਰਕੇ ਵੇਖ ਲਵੋ, ਹੋਣਾ ਤਾਂ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਜੋ ਹੈ ਉਹੀ ਸੰਸਾਰ ਵਿੱਚ ਵਾਪਰਦਾ ਹੈ। ਜੀਵ ਕਿੰਨੇ ਯਤਨ ਕਰਦਾ ਹੈ ਸੁੱਖ ਪ੍ਰਾਪਤ ਹੋਵੇ, ਕਹਿੰਦੇ ਦੁੱਖ ਵਾਸਤੇ ਤਾਂ ਕੋਈ ਯਤਨ ਨਹੀਂ ਕਰਦਾ, ਪਰ ਕਿੰਨੀ ਦੁਨੀਆ ਦੁਖੀ ਹੈ, ਕਿੰਨੀ ਸੁਖੀ ਹੈ। ਇਸ ਕਰਕੇ ਸਾਰਾ ਹੁਕਮ ਪਰਮੇਸ਼ਰ ਵਾਹਿਗੁਰੂ ਜੀ ਦਾ ਹੈ। ਇਸ ਕਰਕੇ ਸਤਿਗੁਰੂ ਜੀ ਦੇ ਦਰ ਤੇ ਆ ਕਰਕੇ ਕੀਤੇ ਹੋਏ ਕਰਮਾਂ ਤੋਂ ਛੁਟਕਾਰਾ ਪਾਉਣ ਵਾਸਤੇ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ, ਆਪ ਜੀ ਬਖਸ਼ਣਹਾਰ ਹੋ, ਲੇਖਾ ਕਤੇ ਨਾ ਛੁੱਟੀਐ, ਖਿਨ ਖਿਨ ਭੂਲਣਹਾਰ। ਅਸੀਂ ਲੇਖੇ ਦੇ ਬੱਝੇ ਹੋਏ ਜੀਵ ਹਾਂ, ਸੋ ਖਿਨ ਖਿਨ ਮਾਤਰ ਭੁੱਲਣਹਾਰ ਹਾਂ, ਪਰ ਆਪ ਜੀ ਕਿਰਪਾ ਕਰਕੇ ਬਖਸ਼ਣਹਾਰ ਹੋ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ।
ਜਿਹੋ ਜਿਹੀ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਨੇ ਇਸ ਜੀਵ ਦੇ ਉੱਪਰ ਜੋ ਕਿਰਪਾ ਕੀਤੀ ਹੈ ਨਾ, ਬਖਸ਼ਿਸ਼ ਕੀਤੀ ਹੈ, ਜਿਹੋ ਜਿਹੇ ਇਸਦੇ ਪੂਰਬਲੇ ਕਰਮ ਹਨ ਤਿਹੋ ਜਿਹਾ ਹੀ ਫਲ ਇਹ ਪ੍ਰਾਪਤ ਕਰ ਲੈਂਦਾ ਹੈ ਔਰ ਉਸੇ ਅਨੁਸਾਰ ਆ ਕਰਕੇ ਫਿਰ ਆਪਣਾ ਜੀਵਨ ਇਹ ਬਤੀਤ ਕਰਦਾ ਹੈ।
ਆਪੇ ਆਪ ਆਪ ਪ੍ਰਭ ਸੋਏ।
ਫਿਰ ਪਰਮੇਸ਼ਰ ਵਾਹਿਗੁਰੂ ਹੀ ਕਹਿੰਦੇ ਆਪ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਉਸ ਨੂੰ ਕਿਸੇ ਨੇ ਥਾਪਿਆ ਨਹੀਂ ਹੈ ਜਾਂ ਬਣਾਇਆ ਨਹੀਂ ਹੈ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ ਨਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਹਿੰਦੇ ਆਪੇ ਆਪ ਹੀ ਉਹ ਪ੍ਰਕਾਸ਼ਮਾਨ ਹੈ, ਸਾਰਿਆਂ ਨੂੰ ਪ੍ਰਕਾਸ਼ਿਤ ਕਰਨ ਵਾਲਾ, ਸਾਰਿਆਂ ਨੂੰ ਬਲ ਦੇਣ ਵਾਲਾ, ਸਮਰੱਥਾ ਦੇਣ ਵਾਲਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ।
ਜੋ ਕਿਛ ਕੀਨੋ ਸੋ ਆਪਣੇ ਰੰਗ।
ਜੋ ਕੁਝ ਵੀ ਕਹਿੰਦੇ ਇਸ ਸੰਸਾਰ ਦੇ ਵਿੱਚ ਬਣਿਆ, ਭਾਵੇਂ ਚੁਰਾਸੀ ਲੱਖ ਜੂਨਾਂ ਹਨ, ਹੋਰ ਇਹ ਕੁਦਰਤ ਹੈ ਸਾਰੀ, ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਆਪਣੇ ਰੰਗ ਆਨੰਦ ਦੇ ਵਿੱਚ ਜੋ ਇੱਕ ਓੰਕਾਰ ਦੀ ਧੁਨ ਤੋਂ ਬਣਾਇਆ, ਉਹ ਸਾਰਾ ਕਹਿੰਦੇ ਉਸ ਦੇ ਹੁਕਮ ਵਿੱਚ ਹੀ ਬਣਿਆ ਹੋਇਆ ਹੈ।
ਸਭ ਤੇ ਦੂਰ ਸਭ ਹੂੰ ਕੈ ਸੰਗ।
ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹ ਵਿਲੱਖਣਤਾਈ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਭ ਤੇ ਦੂਰ, ਸਾਰਿਆਂ ਤੋਂ ਕਹਿੰਦੇ ਜਿਹੜੇ ਅਗਿਆਨੀ ਹਨ ਔਰ ਜਿਨ੍ਹਾਂ ਨੇ ਸਤਿਗੁਰੂ ਜੀ ਨੂੰ ਜਾਣਿਆ ਨਹੀਂ ਹੈ ਔਰ ਮਨ ਦੇ ਵਿੱਚ ਸਤਿਗੁਰੂ ਜੀ ਪ੍ਰਤੀ ਕੋਈ ਭਰੋਸਾ ਭਾਵਨਾ ਨਹੀਂ ਹੈ, ਉਹਨਾਂ ਅਗਿਆਨੀਆਂ ਤੋਂ ਅਕਾਲ ਪੁਰਖ ਵਾਹਿਗੁਰੂ ਫਿਰ ਦੂਰ ਹੈ। ਔਰ ਸਭ ਹੋ ਕੈ ਸੰਗ, ਫਿਰ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਦੇ ਜੋ ਸਰੂਪ ਨੂੰ ਜਾਣਿਆ ਹੈ, ਬ੍ਰਹਮ ਗਿਆਨੀਆਂ ਦੇ ਉਹ ਹਿਰਦਿਆਂ ਵਿੱਚ ਵਸਿਆ ਹੋਇਆ ਸਭ ਤੋਂ ਨੇੜੇ ਹੈ ਪਰਮੇਸ਼ਰ।
ਬੂਝੇ ਦੇਖੇ ਕਰੇ ਬਬੇਕ।
ਪਰਮੇਸ਼ਰ ਕਹਿੰਦੇ ਆਪ ਹੀ ਜੀਆਂ ਦੇ ਕਰਮਾਂ ਨੂੰ ਦੇਖਦਾ, ਬੁੱਝਦਾ, ਸਮਝਦਾ ਹੈ। ਫਿਰ ਕਹਿੰਦੇ ਫਲ ਵਰਦਾਤਾ, ਜਿਹੋ ਜਿਹਾ ਜੀਵ ਕਰਮ ਕਮਾ ਰਿਹਾ ਹੈ ਸੋ ਉਹੋ ਜਿਹੀਆਂ ਫਿਰ ਅੱਗੋਂ ਸੋ ਸੁੱਖ ਦੁੱਖ ਦੇ ਰੂਪ ਵਿੱਚ ਫਲ ਪ੍ਰਾਪਤ ਹੋ ਰਹੇ ਹਨ। ਇਹ ਸਾਰੀਆਂ ਵਿਚਾਰਾਂ ਵੀ ਆਪ ਹੀ ਪਰਮੇਸ਼ਰ ਕਰਦਾ ਹੈ।
ਆਪੇ ਏਕ ਆਪੇ ਅਨੇਕ।
ਆਪ ਹੀ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਆਪਣੇ ਸਰਗੁਣ ਸਰੂਪ ਧਾਰਨ ਕਰਕੇ ਦਸ ਪਾਤਸ਼ਾਹੀਆਂ ਦੇ ਰੂਪ ਵਿੱਚ ਇਸ ਸੰਸਾਰ ਦੇ ਵਿੱਚ ਆਉਣਾ ਕੀਤਾ ਹੈ ਔਰ ਆਪ ਹੀ ਸੱਚੇ ਪਾਤਸ਼ਾਹ ਜੀ ਨਿਰਗੁਣ ਸਰੂਪ ਹੋ ਕਰਕੇ ਸਾਰੇ ਇਸ ਸੰਸਾਰ ਦੇ ਵਿੱਚ ਸਮਾਏ ਹੋਏ ਹੋ। ਅਨੇਕਾਂ ਰੂਪਾਂ ਨੂੰ ਆਪ ਜੀ ਨੇ ਧਾਰਨ ਕੀਤਾ ਹੈ।
ਮਰੇ ਨਾ ਬਿਨਸੈ ਆਵੇ ਨਾ ਜਾਏ।
ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਕਿੱਡੀ ਸਮਰੱਥਾ ਦਾ ਕਹਿੰਦੇ ਮਾਲਕ ਹੈ, ਨਾ ਕਹਿੰਦੇ ਉਹ ਮਰਦਾ ਹੈ ਤੇ ਨਾ ਉਹ ਜੰਮਦਾ ਹੈ। ਇਸੇ ਕਰਕੇ ਅਕਾਲ ਮੂਰਤ ਪਰਮੇਸ਼ਰ ਹੈ ਨਾ ਵਾਹਿਗੁਰੂ, ਕਹਿੰਦੇ ਨਾ ਉਸ ਨੂੰ ਜੰਮਣ ਦੇ ਵਿੱਚ ਹੈ ਨਾ ਉਹ ਮਰਨ ਦੇ ਵਿੱਚ ਹੈ, ਉਹ ਸੈਭੰ ਹੈ, ਸੁਤੇ ਸੁਤ ਪ੍ਰਕਾਸ਼ ਹੈ। ਜੰਮਣ ਮਰਨ ਦੇ ਵਿੱਚ ਮਨੁੱਖ ਹਨ, ਫਿਰ ਨਾ ਕਹਿੰਦੇ ਉਹ ਜੰਮ ਕਰਕੇ ਆਉਂਦਾ ਨਾ ਮਰ ਕਰਕੇ ਜਾਂਦਾ ਹੈ। ਆਪਣੇ ਆਪ ਤੋਂ ਪ੍ਰਕਾਸ਼ ਹੋਣ ਕਰਕੇ ਸਾਰੇ ਜੋ ਕਾਰਜ ਹਨ ਉਹ ਆਪ ਹੀ ਕਰ ਰਿਹਾ ਹੈ। ਫਿਰ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹੀ ਸਰੂਪ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸ਼ਬਦ ਸਰੂਪ ਸਤਿਗੁਰੂ ਜੀ ਜੁਗੋ ਜੁਗ ਅਟਲ, ਇਸੇ ਕਰਕੇ ਸਤਿਗੁਰੂ ਜੀ ਨੂੰ ਗੁਰਸਿੱਖ ਆਖਦੇ ਹਨ। ਇਸ ਕਰਕੇ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਪਾਵਨ ਬਾਣੀ ਜਿਹੜੀ ਹੈ ਉਹ ਬਿਨਸਣ ਤੋਂ ਰਹਿਤ ਹੈ, ਨਾਸ ਤੋਂ ਰਹਿਤ ਹੈ। ਜੋ ਆਪ ਜੀ ਦੇ ਨਾਲ ਜੁੜਦੇ ਹਨ ਉਹਨਾਂ ਨੂੰ ਵੀ ਆਪ ਜੀ ਨੇ ਨਾਸ ਤੋਂ ਰਹਿਤ ਕਰ ਦਿੱਤਾ ਹੈ।
ਨਾਨਕ ਸਦ ਹੀ ਰਹਾ ਸਮਾਏ।
ਔਰ ਜੋ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਗੁਰਸਿੱਖਾਂ ਨੂੰ ਗਿਆਨ ਹੈ, ਸਤਿਗੁਰੂ ਜੀ ਦਾ ਸਰੂਪ ਹੈ, ਸਾਰਿਆਂ ਥਾਵਾਂ ਤੇ ਕਹਿੰਦੇ ਵਿਆਪਕ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਰਿਆਂ ਥਾਵਾਂ ਦੇ ਵਿੱਚ ਪ੍ਰਕਾਸ਼ਮਾਨ ਹੈ। ਸਾਰੇ ਗੁਰਸਿੱਖ ਕਹਿੰਦੇ ਹਿਰਦਿਆਂ ਵਿੱਚ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਚੇਤੇ ਕਰਕੇ ਸਤਿਗੁਰੂ ਜੀ ਦਾ ਧਿਆਨ ਲਾਉਂਦੇ ਹਨ। ਇਸ ਤਰ੍ਹਾਂ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਸਾਰਿਆਂ ਥਾਵਾਂ ਤੇ ਵਿਆਪਕ ਹੋ, ਸਮਾਏ ਹੋਏ ਹੋ, ਸਾਰਿਆਂ ਥਾਵਾਂ ਦੇ ਵਿੱਚ ਆਪ ਜੀ ਦੀ ਜੋਤ ਵਰਤ ਰਹੀ। ਇਹ ਆਪ ਜੀ ਦੀ ਸੱਚੇ ਪਾਤਸ਼ਾਹ ਜੀ ਕਰਨੀ ਔਰ ਵਡਿਆਈ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਪਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋ ਵਡਿਆਈ ਔਰ ਸੋਭਾ ਕੀਤੀ ਹੈ, ਜਿਸ ਦੀ ਵੱਡੀ ਸਮਰੱਥਾ ਹੈ, ਵੱਡੀ ਉਹ ਸ਼ਕਤੀ ਦਾ ਮਾਲਕ ਹੈ। ਔਰ ਉਸੇ ਨੂੰ ਸੱਚੇ ਪਾਤਸ਼ਾਹ ਜੀ ਕਹਿੰਦੇ ਆਪਣੇ ਚਿੱਤ ਵਿੱਚ ਵਸਾਉਣਾ ਕਰੋ, ਜਿਹੜਾ ਨਾ ਮਰਦਾ ਹੈ ਨਾ ਜੰਮਦਾ ਹੈ, ਔਰ ਜਿਹੜੇ ਉਸ ਦੇ ਨਾਲ ਜੁੜੇ ਹਨ, ਉਸ ਦੀ ਸ਼ਰਨ ਵਿੱਚ ਹਨ ਪੂਰੇ ਸਤਿਗੁਰਾਂ ਦੀ, ਉਹ ਵੀ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਨ। ਜਿਹੜਾ ਸਦਾ ਹੀ ਸਮਾਇਆ ਹੋਇਆ ਆਪਣੇ ਗੁਰਸਿੱਖਾਂ ਦੇ ਹਿਰਦਿਆਂ ਵਿੱਚ, ਉਹੀ ਗੁਰੂ ਨਾਨਕ ਹੈ, ਉਹੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹ ਪਾਵਨ ਪਵਿੱਤਰ ਛੇਵੇਂ ਪਦੇ ਵਿੱਚ ਜੋ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਤੇ ਇਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਮਰੇ ਨਾ ਬਿਨਸੇ ਆਵੇ ਨਾ ਜਾਏ, ਨਾਨਕ ਸਦਾ ਹੀ ਰਹਿਆ ਸਮਾਏ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।